ਗੁਰਬਾਣੀ ਵਿੱਚ ਸੂਕਰ ਜੋਨ ਜਿਹੜੀ ਸਾਨੂੰ ਸਮਝਾਈ ਆ ਵੀ ਕਿਵੇਂ ਮਨੁੱਖ ਸੂਰ ਦੀ ਜੋਨ ਭੋਗ ਜਾਂਦਾ, ਉਹ ਹੈ ਅਰੀ ਬਾਈ ਗੋਬਿੰਦ ਨਾਮ ਮਤ ਵਿਸਰੈ ਦੇ ਵਿੱਚ ਵੀ ਰੱਬ ਨੂੰ ਨਾ ਭੁੱਲ, ਇਹਦੇ ਵਿੱਚ ਦੱਸਿਆ ਅੰਤ ਕਾਲ ਜੋ ਲੜਕੇ ਸਿਮਰੈ ਐਸੀ ਚਿੰਤਾ ਮੈਂ ਜੇ ਮਰੈ। ਅੰਤ ਕਾਲ ਜਦੋਂ ਮਨੁੱਖ ਗੁਰੂ ਨੂੰ ਛੱਡ ਦਿੰਦਾ, ਗੁਰੂ ਦੀ ਸਿੱਖਿਆ ਕੋਲ ਨਹੀਂ ਹੈ, ਗੁਰੂ ਦੀ ਮੱਤ ਕੋਲ ਨਹੀਂ ਹੈ, ਗੁਰੂ ਤੇ ਭਰੋਸਾ ਵਿਸ਼ਵਾਸ ਨਹੀਂ ਹੈ, ਕੇਵਲ ਤੇ ਕੇਵਲ ਉਹਦੀ ਸਿਮਰਤੀ ਵਿੱਚ, ਉਹਦੀ ਯਾਦ ਵਿੱਚ ਲੜਕੇ ਸਿਮਰੈ, ਸਿਮਰੈ ਕੀ ਸਿਮਰਨ, ਚਿੰਤਨ, ਉਹਦੇ ਚਿੱਤ ਵਿੱਚ ਬੱਚੇ ਹੀ ਚੱਲਦੇ ਰਹਿੰਦੇ ਆ। ਫਿਰ ਉਹ ਕੀ ਕਰਦਾ? ਬੱਚਿਆਂ ਲਈ ਸਾਰੇ ਪਾਪ ਕਰਦਾ ਮਨੁੱਖ ਆਪਣੇ ਬੱਚਿਆਂ ਲਈ, ਲੋਕਾਂ ਦੇ ਬੱਚਿਆਂ ਦੀ ਗਲ ਘੁੱਟਦਾ, ਨਸ਼ੇ ਵੇਚਦਾ, ਭ੍ਰਿਸ਼ਟਾਚਾਰੀ ਕਰਦਾ, ਠੱਗੀਆਂ ਮਾਰਦਾ, ਧਰਮੀ ਬੰਦਾ ਪਖੰਡ ਕਰਦਾ। ਕਾਹਦੇ ਲਈ? ਬੱਚਿਆਂ ਲਈ। ਹੱਕ ਪਰਾਇਆ ਲੈ ਕੇ ਆਉਂਦਾ, ਫਿਰ ਉਹਨੂੰ ਲੋਕਾਂ ਦੀ ਨਿਗਾਹ 'ਚ ਪ੍ਰਵਾਨ ਹੋਈ, ਫਿਰ ਅੰਧ ਵਿਸ਼ਵਾਸ ਕਰਦਾ, ਪਖੰਡੀਆਂ ਦੇ ਜਾਂਦਾ, ਨਾਲ ਹੀ ਬੱਚੇ ਜਾਂਦੇ ਆ। ਬਾਬਿਆਂ ਦੇ ਸਮਾਧਾਂ ਤੇ, ਕਬਰਾਂ ਤੇ, ਮਟੀਆਂ ਤੇ ਕਿੰਨਾ ਕੁਝ ਕਰਦਾ। ਇਹ ਕਾਹਦੇ ਲਈ ਕਰ ਰਿਹਾ? ਉਹਦੀ ਸਿਮਰਤੀ 'ਚ ਬੱਚੇ ਆ ਵੀ ਮੇਰੇ ਬੱਚਿਆਂ ਲਈ ਮੈਂ ਆਹ ਬਣਾ ਦਿਆਂ, ਮੈਂ ਆਹ ਬਣਾ ਦਿਆਂ, ਆਹ ਬਣਾ ਦਿਆਂ। ਉਹਦੇ ਲਈ ਉਹ ਆਪਣਾ ਮਨੁੱਖਾਂ ਵਾਲਾ ਜੀਵਨ ਛੱਡ ਦਿੰਦਾ, ਬੰਦੇ ਵਾਲਾ ਸੁਭਾਅ ਛੱਡ ਦਿੰਦਾ। ਫਿਰ ਕੀ ਆ? ਗੁਰੂ ਸਾਹਿਬ ਨੇ ਕੀ ਆ ਕਿ ਕੂੜ ਬੋਲ ਮੁਰਦਾਰ ਖਾਏ। ਮੁਰਦਾਰ ਖਾਣਾ ਕੀ ਹੈ? ਕਿਸੇ ਦਾ ਹੱਕ ਖਾਣਾ। ਹੱਕ ਪਰਾਇਆ ਨਾਨਕਾ ਉਹ ਸੂਰਸ ਗਾਏ। ਗੰਦਗੀ ਖਾਣਾ ਕੀ ਆ? ਕਿਸੇ ਦਾ ਹੱਕ ਖਾਣਾ। ਜਿਵੇਂ ਬਾਬੇ ਨੇ ਕਿਹਾ ਕਾਦੀ ਕੂੜ ਬੋਲ ਮਲ ਖਾਏ, ਝੂਠ ਬੋਲ ਕੇ ਗੰਦਗੀ ਖਾਂਦਾ। ਹੁਣ ਆਪਣੇ ਬੱਚਿਆਂ ਲਈ ਝੂਠ ਬੋਲ ਕੇ ਵੀ ਇਹ ਤਾਂ ਜੀ ਇੰਨੇ ਤਾਂ ਬਣਦੇ ਹੀ ਹੁੰਦੇ ਆ, ਸਾਨੂੰ ਐਂ ਦਿਓ ਐਂ ਦਿਓ, ਬੂਟਾਂ ਦੇ ਨੰਬਰ ਦੱਸ ਕੇ ਪੈਸੇ ਆਉਂਦੇ ਰਹੇ, ਆਪਾਂ ਦੇ ਸੁਣਦੇ ਹਾਂ। ਉਹਨੂੰ ਗੁਰੂ ਸਾਹਿਬ ਕਹਿੰਦੇ ਜਦੋਂ ਤੂੰ ਗੁਰੂ ਭੁੱਲ ਗਿਆ ਬੰਦਿਆ, ਤੂੰ ਆਹ ਗੰਦਗੀ ਖਾਨਾ, ਤੇ ਸੂਰ ਕੀ ਕਰਦਾ? ਸੂਰ ਵੀ ਗੰਦਗੀ ਖਾਂਦਾ। ਗੰਦੀਆਂ ਨਾਲੀਆਂ 'ਚ ਜਿੰਨਾ ਗੰਦਾ ਉਨਾ ਹੀ ਸੂਰ ਖੁਸ਼ ਹੁੰਦਾ, ਲਿਟਦਾ, ਦੜੱਤੇ ਮਾਰਦਾ। ਤੇ ਫਿਰ ਉਹ ਆਪਣੇ ਬੱਚਿਆਂ ਨੂੰ ਵੀ, ਬੱਚੇ ਉਹਦੇ ਅਠਾਰਾਂ ਵੀਹ ਹੁੰਦੇ ਆ, ਸਾਰਿਆਂ ਨੂੰ ਉਸੇ ਗੰਦਗੀ ਤੇ ਹੀ ਉਹ ਕੋਰਸ ਕਰਾ ਦਿੰਦਾ। ਇਸੇ ਤਰ੍ਹਾਂ ਉਹ ਮਨੁੱਖ ਜਿਹੜਾ ਗੁਰੂ ਤੋਂ ਟੁੱਟਿਆ, ਗੁਰੂ ਤੋਂ ਬੇਮੁਖ ਹੈ ਇਨਸਾਨ, ਸੱਚ ਤੋਂ ਮੂੰਹ ਮੋੜ ਲਿਆ ਉਹਨੇ, ਉਹ ਜਿਉਂਦਾ ਹੀ ਸੂਰ ਦੀ ਜ਼ਿੰਦਗੀ ਹੈ, ਜਿਹਨੂੰ ਗੁਰਬਾਣੀ ਕਹਿੰਦੀ ਹੈ ਅੰਤਕਾਲ ਤੇਰਾ ਅੰਤਕਾਲ ਜਦੋਂ ਹੋ ਗਿਆ ਲੜ ਕੇ ਸਿਮਰੈ। ਜਦੋਂ ਤੂੰ ਤੇਰੀ ਸਿਮਰਤੀ 'ਚ ਤੇਰੇ ਬੱਚੇ ਆ ਗਏ, ਗੁਰੂ ਨਿਕਲ ਗਿਆ, ਫਿਰ ਇਸੀ ਚਿੰਤਾ ਮੈਂ ਜੇ ਮਰੈ, ਜਿਹੜਾ ਇਸ ਜ਼ਿੰਦਗੀ ਇਸ ਸਮੇਂ 'ਚ ਤੂੰ ਜ਼ਿੰਦਗੀ ਸਮ ਬਸਰ ਕਰਦਾ, ਉਹ ਤੇਰੀ ਕੀ ਹੈ? ਸੂਕਰ ਜੋਨ ਵਲ ਵਲ ਔਤਰੈ। ਅਰੀ ਬਾਈ ਗੋਬਿੰਦ ਨਾਮ। ਤਾਂ ਹੀ ਕਹਿੰਦੇ ਆ ਤੂੰ ਰੱਬ ਨੂੰ ਨਾ ਭੁੱਲ, ਤੂੰ ਜਿਉਂਦਾ ਹੀ ਸੂਰ ਦੀ ਜ਼ਿੰਦਗੀ ਭੋਗ ਜਾਏਗਾ। ਜਿਹੜੀ ਗੰਦਗੀ, ਜਿਵੇਂ ਸੂਰ ਗੰਦਗੀ 'ਚ ਬੱਚਿਆਂ ਨੂੰ ਗੰਦਗੀ ਚਲਾ ਜਾ, ਸਦੀਆਂ ਤੋਂ ਮਨੁੱਖ ਵੀ ਐਂ ਕਰਦਾ ਹੁੰਦਾ।
ਬੱਚੇ ਕਿੱਥੋਂ ਸਿੱਖਦੇ ਆ? ਜਿਹੜਾ ਅੰਧ ਵਿਸ਼ਵਾਸ, ਪਖੰਡ, ਠੱਗੀ ਠੋਰੀ, ਇਹ ਕਿੱਥੋਂ ਸਿੱਖੇ? ਸਾਡੇ ਤੋਂ ਹੀ ਸਿੱਖਿਆ, ਅਸੀਂ ਸਿਖਾ ਰਹੇ ਹਾਂ।